ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਜੇਤਾ ਸਮੁੰਦ ਸਾਗਰ ਨੀਰ ਪਰਿਆ, ਤੇਤੇ ਔਗਣ ਹਮਾਰੇ। ਦਇਆ ਕਰਹੁ ਕਿਛ ਮਿਹਰ ਉਪਾਵੋ। ਡੁਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ। ਭੀਤਰ ਬਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ। ਸੁਖ ਹੋਵੈ ਦਿਨ ਰਾਤੀ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ।
ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਾਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਬੜੇ ਹੀ ਭਾਗ ਹਨ ਸ਼੍ਰੋਮਣੀ ਭਗਤ ਭਗਤ ਕਬੀਰ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਪਾਵਨ ਸ਼ਲੋਕਾਂ ਦੇ ਰੂਪ ਦੇ ਵਿੱਚ, ਜਿਨ੍ਹਾਂ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਲੋਕ ਦੇ ਅੰਦਰ ਜੋ ਕਬੀਰ ਜੀ ਸਾਨੂੰ ਸੁਝਾਅ ਦੇ ਰਹੇ ਨੇ, ਕਬੀਰ ਸੰਤਨ ਕੀ ਝੁੱਗੀ ਭਲੀ ਭੱਟ ਕੁਸੱਤੀ ਗਾਉ। ਝੁੱਗੀਆਂ ਛੰਨ ਪਾ ਲੈਣੀ ਅਤੇ ਝੁੱਗੀਆਂ ਜਿਵੇਂ ਪੱਲੜ ਤਾਣ ਲੈਣਾ। ਝੁੱਗੀ ਜਿਹੜੀ ਹੈ ਜਿਹਤੇ ਮੀਂਹ ਵਗਿਆ, ਹਨੇਰੀ ਵਗੀ, ਹਰ ਇੱਕ ਰੁੱਤ ਆਈ, ਮੌਸਮ ਆਇਆ ਤਾਂ ਉਹਦੇ ਅੰਦਰ ਤੱਕ ਪਹੁੰਚ ਜਾਂਦਾ, ਉਹਨੂੰ ਝੁੱਗੀ ਕਹਿੰਦੇ ਨੇ। ਨਾ ਉਹ ਧੁੱਪ, ਨਾ ਛਾਂ ਅਤੇ ਨਾ ਗਰਮੀ, ਨਾ ਸਰਦੀ, ਸਿਰਫ ਇਹ ਹੈ ਕਿ ਉਹਨੇ ਇੱਕ ਪਰਦਾ ਕੀਤਾ ਹੈ, ਉਹਨੂੰ ਝੁੱਗੀ ਕਹਿੰਦੇ ਨੇ। ਪਰਦੇ ਕੀਤੇ ਹੋਏ ਨੇ ਝੁੱਗੀ।
ਹੁਣ ਇੱਕ ਕਬੀਰ ਜੀਆਂ ਨੇ ਇੱਥੇ ਇੱਕ ਤਾਂ ਭਲੀ ਭੱਠ ਕੁਸੱਤੀ ਗਾਉ। ਗਾਉ ਦਾ ਅਰਥ ਹੈ ਪਿੰਡ, ਗਾਉਂ। ਇੱਕ ਤਾਂ ਨਗਰ ਖੇੜਾ ਵਸਿਆ ਹੋਇਆ ਹੈ, ਜਿਹਦੀ ਆਬਾਦੀ ਵੀ ਕਾਫੀ ਹੈ, ਉਹਦੇ ਵਿੱਚ ਰੁਤਬੇ ਵੀ ਚੰਗੇ ਨੇ ਲੋਕਾਂ ਕੋਲ, ਮਾਇਆ ਵੀ ਚੰਗੀ ਹੈ ਅਤੇ ਮੰਦਰ ਧਾਰਮਿਕ ਟਿਕਾਣੇ ਬਣਾਏ ਹੋਏ ਨੇ, ਧਾਰਮਿਕ ਲਿਬਾਸ ਬੜਾ ਸੋਹਣਾ ਹੈ। ਪਰ ਕਬੀਰ ਜੀ ਕਹਿੰਦੇ ਨੇ ਹੈਰਾਨਗੀ ਦੀ ਗੱਲ ਇਹ ਹੈ ਕਿ ਉਹਨਾਂ ਦੇ ਅੰਦਰ ਜਿਹੜਾ ਕੁਸੱਤੀ ਹੈ, ਕੁਸੱਤੀ ਦਾ ਭਾਵ ਕੋਠੀ ਮਤ, ਬੇਈਮਾਨ ਬੰਦਾ, ਖੋਟਾ ਬੰਦਾ, ਜਿਹੜਾ ਅੰਦਰ ਦਾ ਵਿਖਾਵਾ ਕੁਝ ਹੋਰ ਅਤੇ ਬਾਹਰ ਦਾ ਵਿਖਾਵਾ ਕੁਝ ਹੋਰ ਹੈ। ਹੁਣ ਝੁੱਗੀ ਜਿੱਦਾਂ ਦੀ ਅੰਦਰੋਂ ਹੈ, ਉੱਦਾਂ ਦੀ ਬਾਹਰੋਂ ਹੈ, ਕਿਉਂਕਿ ਸਿਰਫ ਇੱਕ ਪਰਦਾ ਹੈ। ਹੁਣ ਇਹਨਾਂ ਨੇ ਕਬੀਰ ਜੀ ਕਹਿੰਦੇ ਨੇ ਜਿਹੜੇ ਉੱਚੇ ਮਹਿਲ ਮਾੜੀਆਂ ਦਾ ਜ਼ਿਕਰ ਹੈ, ਅਸਲ ਦੇ ਵਿੱਚ ਜ਼ਿਕਰ ਤਾਂ ਸਾਡਾ ਹੀ ਹੈ ਕਿ ਅੰਦਰ ਦਾ ਸਾਡਾ ਕੁਝ ਵਿਖਾਵਾ ਹੋਰ ਹੈ ਅਤੇ ਬਾਹਰ ਦਾ ਵਿਖਾਵਾ ਕੁਝ ਹੋਰ ਹੁੰਦਾ ਹੈ। ਵੱਡੇ ਰੁਤਬੇ ਲੈ ਲਏ, ਵੱਡੀਆਂ ਮਹਿਲ ਮਾੜੀਆਂ ਪਾ ਲਈਆਂ ਅਤੇ ਬਹੁਤ ਕੁਝ ਹਾਸਲ ਕਰ ਲਿਆ। ਕਬੀਰ ਜੀ ਕਹਿੰਦੇ ਰੱਬ ਦੇ ਵੱਲੋਂ ਤੈਨੂੰ ਅਜਾਮਤਾਂ ਮਿਲੀਆਂ, ਕਰਮ ਨਿਵਾਜੀਆਂ ਤੇਰੇ ਤੇ ਹੋਈਆਂ, ਪਰ ਬਦਕਿਸਮਤੀ ਹੈ ਤੇਰੀ, ਤੇਰੇ ਨਾਲ ਤਾਂ ਉਹ ਚੰਗਾ ਹੈ ਜਿਹੜਾ ਝੁੱਗੀ ਦੇ ਵਿੱਚ ਰਹਿੰਦਾ ਹੈ। ਹਰ ਇੱਕ ਮੌਸਮ ਰੱਬ ਦਾ ਚੱਲਦਾ ਪਿਆ, ਆਪਣੇ ਤਨ ਤੇ ਹੰਢਾ ਰਿਹਾ, ਫਿਰ ਵੀ ਰੱਬ ਦਾ ਸ਼ੁਕਰਾਨਾ ਕਰਦਾ, ਫਿਰ ਵੀ ਰੱਬ ਦੇ ਨਾਲ ਕਿਸੇ ਪ੍ਰਕਾਰ ਦਾ ਕੋਈ ਗੁੱਸਾ ਗਿਲਾ ਨਹੀਂ ਹੈ। ਤੇਰੇ ਅੰਦਰ ਮਹਿਲ ਮਾੜੀਆਂ, ਅੰਦਰ ਬੈਠਾ ਉੱਚੀ ਮਹਿਲ ਮਾੜੀ, ਰੁਤਬੇ, ਮਾਇਆ, ਪਰ ਬਦਕਿਸਮਤੀ ਮਾੜੀ ਸੋਚ ਵਿਚਾਰ ਤੇਰੀ ਹੈ। ਅੱਜ ਇਹ ਵੀ ਸੋਚਦਾ ਪਿਆ ਕਿ ਆਹ ਜਿਹੜਾ ਮੇਰਾ ਵਿਹੜਾ ਛੋਟਾ ਪੈਂਦਾ, ਲਾਗੇ ਇੱਕ ਝੁੱਗੀ ਹੈ, ਕਿ ਆਹ ਝੁੱਗੀ ਵਾਲੇ ਦੀ ਮੈਂ ਕਦਰ ਕਰ ਲਵਾਂ, ਇਹਨੂੰ ਵੀ ਆਪਣੇ ਵਿਹੜੇ ਦੇ ਅੰਦਰ, ਆਪਣੇ ਗੇਟ ਦੇ ਅੰਦਰ ਕਰ ਲਵਾਂ। ਝੁੱਗੀ ਵਾਲਾ ਇਹ ਸੋਚਦਾ ਬਸ ਮੇਰੀ ਝੁੱਗੀ ਦੇ ਅੰਦਰ ਮੀਂਹ ਨਾ ਆਵੇ, ਇਤਨੀ ਰੱਬ ਤੁਹਾਡਾ ਸ਼ੁਕਰਾਨਾ ਹੈ। ਪੱਲੀ ਤਾਣੀ, ਕੋਈ ਤੱਪੜ ਪਾਇਆ, ਕਿਵੇਂ ਵੀ ਉਹਨੇ ਕਰ ਲੈਣਾ, ਸ਼ੁਕਰਾਨਾ ਕਰਦਾ, ਰੱਬ ਜੀ ਸ਼ੁਕਰ ਹੈ ਕਿ ਮੈਂ ਇਸ ਮੀਂਹ ਤੋਂ ਬਚਿਆ। ਅੱਗੇ ਤੱਕ ਉਹਦੀ ਸੋਚ ਨਹੀਂ ਹੈ ਕਿ ਆਹ ਝੁੱਗੀ ਤੋਂ ਮੈਂ ਆਹ ਮਹਿਲ ਜਿਹੜਾ ਸਾਹਮਣੇ ਹੈ, ਇਹ ਮਹਿਲ ਦੇ ਵਿੱਚ ਵੀ ਕਦੇ ਮੈਂ ਜਾਵਾਂਗਾ। ਬਸ ਆਪਣੀ ਛੰਨ ਤੱਕ ਹੀ ਰਹਿੰਦਾ, ਝੁੱਗੀ ਤੱਕ ਹੀ ਰਹਿੰਦਾ। ਅਤੇ ਮਹਿਲਾਂ ਵਾਲਾ ਉਹ ਕਹਿੰਦਾ ਸਾਰੀਆਂ ਜੇ ਝੁੱਗੀਆਂ ਢਾਹ ਦੇ, ਮੈਂ ਇੱਥੇ ਤੱਕ ਮੇਰੀ ਮਹਿਲ ਮਾੜੀ ਹੋਵੇ। ਇਹਨੂੰ ਕਹਿੰਦੇ ਨੇ ਕੁਸੱਤੀ, ਜਿਹੜੀ ਮਾੜੀ ਮੱਤ, ਖੋਟਾ ਬੰਦਾ। ਅਤੇ ਖੋਟੇ ਬੰਦੇ ਹਰ ਇੱਕ ਫਿਰਕੇ ਦੇ ਅੰਦਰ ਨੇ, ਹਰ ਇੱਕ ਧਰਮ ਦੇ ਅੰਦਰ ਨੇ, ਹਰ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਨੇ।
ਖੋਟੇ ਬੰਦਿਆਂ ਨੇ ਜਗਤ ਦਾ ਬੇੜਾ ਕੀਤਾ ਹੋਇਆ। ਜਿਸ ਧਰਮ ਦੇ ਨਾਲ ਜੁੜ ਜਾਂਦੇ ਨੇ, ਉਸ ਧਰਮ ਨੂੰ ਇਹ ਨਕਾਰ ਕੇ ਰੱਖ ਦਿੰਦੇ ਨੇ। ਜਗਤ ਨੇ ਤਾਂ ਧਰਮੀਆਂ ਨੂੰ ਦੇਖ ਕੇ ਜੁੜਨਾ ਹੈ ਧਰਮ ਦੇ ਨਾਲ ਕਿ ਫਲਾਣਾ ਬੰਦਾ ਕੀ। ਹੁਣ ਜਿਹੜਾ ਬੰਦਾ ਧਰਮ ਦੇ ਨਾਲ ਜੁੜਿਆ, ਮਾੜੇ ਕਰਮ ਨੇ ਉਹਦੇ, ਦੂਜੇ ਤੇ ਕੀ ਪ੍ਰਭਾਵ ਪੈਣਾ? ਬੰਦੇ ਨੂੰ ਵੇਖ ਕੇ ਪੈਣਾ ਪ੍ਰਭਾਵ। ਹੁਣ ਜੇ ਇੱਦਾਂ ਪ੍ਰਭਾਵ ਪਵੇ ਜਗਤ ਦੇ ਵਿੱਚ, ਸਾਡੇ ਧਰਮ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਧਰਮ ਦੀ ਕੋਈ ਮਿਸਾਲ ਨਹੀਂ, ਅੱਜ ਤੱਕ ਨਾ ਇੱਦਾਂ ਦਾ ਹੋਇਆ ਅਤੇ ਨਾ ਹੋਣਾ ਹੈ। ਹੁਣ ਇਹ ਲਿਖਿਆ ਜਾਂਦਾ ਕਲਮ ਦੇ ਨਾਲ ਇਤਿਹਾਸ, ਇਹ ਲਿਖਿਆ ਗਿਆ ਕਿਰਪਾਨਾਂ ਦੇ ਨਾਲ, ਸ਼ਮਸ਼ੀਰਾਂ ਦੇ ਨਾਲ। ਇਤਿਹਾਸ ਲਿਖਿਆ ਜਾਂਦਾ ਕਾਗਜ਼ਾਂ ਤੇ, ਇਹ ਲਿਖਿਆ ਗਿਆ ਛਾਤੀਆਂ ਤੇ। ਛੋਟੇ ਛੋਟੇ ਬੱਚੇ, ਅਜੈ ਸਿੰਘ ਕੋਈ 6 ਮਹੀਨਿਆਂ ਦਾ ਅਤੇ ਕੋਈ ਇਹ ਤੋਂ ਵੀ ਛੋਟੇ ਬੱਚੇ ਸੀ ਜਿਹੜੇ ਉੱਤੇ ਵਗਾ ਕੇ ਮਾਰਦੇ ਸੀ ਮੀਰ ਮੰਨੂ ਦੀ ਜੇਲ੍ਹ ਦੇ ਵਿੱਚ। ਉਹ ਅਸਲ ਦੇ ਵਿੱਚ ਉਹ ਇਤਿਹਾਸ ਲਿਖਿਆ ਜਾ ਰਿਹਾ ਹੈ। ਇਹ ਕਾਗਜ਼ਾਂ ਤੇ ਨਹੀਂ, ਇਹ ਛਾਤੀਆਂ ਤੇ ਲਿਖਿਆ ਗਿਆ ਹੈ। ਇਹ ਸ਼ਾਹੀ ਦਵਾਤ ਦੇ ਨਾਲ ਨਹੀਂ, ਇਹ ਤਾਂ ਖੂਨ ਦੇ ਨਾਲ ਲਿਖਿਆ ਗਿਆ। ਜੇ ਇਤਿਹਾਸ ਦੀ ਆਪਾਂ ਜ਼ਿਕਰ ਕਰੀਏ ਕਿ ਇੱਦਾਂ ਕਰੀਏ, ਤਾਂ ਤਕਰੀਬਨ ਫਿਰ ਤਾਂ ਸਾਡਾ ਇਤਿਹਾਸ ਪੂਰੀ ਦੁਨੀਆ ਦੇ ਵਿੱਚ ਕਵਰ ਹੋਣਾ ਚਾਹੀਦਾ। ਪਰ ਬਦਕਿਸਮਤੀ ਹੈ ਨਾ, ਜਿਹੜੇ ਅੱਗੇ ਆ ਜਾਂਦੇ ਨੇ ਉਹ ਬੇੜਾ ਗਰਕ ਕਰ ਲੈਂਦੇ ਨੇ। ਉਹ ਧਰਮ ਨੂੰ ਵੀ ਇੱਦਾਂ ਮੰਨ ਲਓ ਲੋਕ ਨਕਾਰਨ ਲੱਗ ਜਾਂਦੇ, ਨਹੀਂ ਇਸ ਧਰਮ ਦੇ ਮੁਤਾਬਕ ਨਹੀਂ ਚੱਲਣਾ, ਇਹ ਧਰਮ ਬੜੇ ਇੱਦਾਂ ਦੇ ਨੇ। ਤਾਂ ਕਬੀਰ ਜੀ ਕਹਿੰਦੇ ਨੇ ਕਿ ਉਹ ਨਗਰ ਦੇ ਵਿੱਚ ਮਹਿਲ ਮਾੜੀ ਵੀ ਹੈ ਅਤੇ ਨਗਰ ਵੀ ਸੋਹਣਾ ਲੱਗਦਾ, ਬੜਾ ਸੋਹਣਾ ਬਣਵਾਇਆ, ਪਰ ਆਪਣੇ ਅੰਦਰ ਤਾਂ ਕੁਝ ਨਹੀਂ ਹੈ। ਆਪਣੇ ਅੰਦਰ ਤਾਂ ਭੱਠ ਚੱਲਦੀ ਹੈ, ਭੱਠੀ ਚੱਲਦੀ ਹੈ। ਮੰਨ ਲਓ ਭੱਠੀ ਅੰਦਰ ਤਾਂ ਭਾਂਬੜ ਮੱਚਦੇ ਨੇ ਕਿ ਦੂਜੇ ਦਾ ਹੱਕ ਕਦੋਂ ਮਾਰਾਂ, ਕਦੋਂ ਬੇਈਮਾਨੀ ਦਾ ਮੇਰਾ ਸਮਾਂ ਲੱਗੇ, ਕਦੋਂ ਮੇਰਾ ਦਾਅ ਲੱਗੇ, ਮੈਂ ਉਹਦੇ ਮੂੰਹ ਦੇ ਵੀ ਗਰਾਹੀ ਖੋਹਵਾਂ। ਆਪ 36 ਪ੍ਰਕਾਰ ਦਾ ਭੋਜਨ ਖਾ ਰਿਹਾ ਹੈ, 36 ਪ੍ਰਕਾਰ ਦਾ ਨਸੀਬ ਹੋ ਰਿਹਾ ਹੈ, ਅਤੇ ਜਿਹਨੂੰ ਦੋ ਵਕਤ ਦੀ ਰੋਟੀ ਨਸੀਬ ਹੋ ਰਹੀ ਹੈ ਤਾਂ ਉਹ ਵੀ ਖੋਹਣਾ ਹੀ ਚਾਹੁੰਦਾ ਹੈ। ਇਤਨਾ ਵੱਡਾ ਬੇਈਮਾਨ ਹੈ ਇਨਸਾਨ। ਅੱਗੇ ਕਬੀਰ ਜੀ ਕਹਿੰਦੇ ਨੇ ਕਿ ਆਗ ਲਗੋ ਤੇ ਧੌਲ ਹਰ। ਕਬੀਰ ਜੀਆਂ ਨੇ ਜਦੋਂ ਵੇਖਿਆ ਨਗਰ ਦੇ ਵਿੱਚ ਫਿਰ ਕੇ, ਕੋਈ ਮਸੀਤੇ ਜਾ ਰਿਹਾ ਹੈ, ਕੋਈ ਮੰਦਰ ਜਾ ਰਿਹਾ, ਕੋਈ ਕਿਸੇ ਧਾਰਮਿਕ ਟਿਕਾਣੇ ਤੇ ਜਾ ਰਿਹਾ ਹੈ, ਰੱਬ ਨੂੰ ਬੜੇ ਸਜਦੇ ਕਰਦੇ ਨੇ ਅਤੇ ਫਿਰ ਆਪਣੇ ਘਰ ਆਉਂਦੇ ਨੇ, ਲੋਕ ਉਹਨਾਂ ਨੂੰ ਸਲਾਮਾਂ ਕਰਦੇ ਨੇ ਕਿ ਸਾਡੇ, ਕਿਉਂਕਿ ਮਾਇਆ ਨੂੰ ਸਲਾਮ ਹੁੰਦੀ ਹੈ, ਰੁਤਬਿਆਂ ਨੂੰ ਸਲਾਮ ਹੁੰਦੀ ਹੈ।
ਤਾਂ ਘਰੇ ਜਾਂਦੇ ਨੇ ਅਤੇ ਬੜਾ ਫਿਰ ਉਹ ਸਿਫਤ ਦੇ ਨਾਲ ਕਹਿੰਦਾ, ਆਹ ਮੇਰੀ ਮਹਿਲ ਮਾੜੀ, ਆਹ ਮੇਰਾ ਮਕਾਨ, ਆਹ ਮੇਰਾ ਪਰਿਵਾਰ, ਆਹ ਮੇਰਾ ਇੱਦਾਂ ਦਾ। ਕਬੀਰ ਜੀ ਕਹਿੰਦੇ ਜੇ ਇੱਦਾਂ ਦਾ ਹੋਵੇ ਨਾ ਮਕਾਨ ਜਿਵੇਂ ਇਹਨੇ ਬਣਾਇਆ ਬੇਈਮਾਨੀ ਦੇ ਨਾਲ, ਇੱਦਾਂ ਦੇ ਨੂੰ ਤਾਂ ਕਹਿੰਦੇ ਅੱਗ ਲੱਗਣੀ ਚਾਹੀਦੀ ਹੈ। ਆਗ ਲੱਗੋ ਤੇ ਧੌਲ ਹਰ, ਇਹਨੂੰ ਅੱਗ ਲੱਗ ਜੇ, ਇੱਦਾਂ ਦਾ ਜਿਹੜਾ ਇਹਨੇ ਬਣਾਇਆ ਹੈ। ਇਹ ਕਿਸੇ ਦੇ ਘਰ ਉਜਾੜ ਕੇ ਆਪਣਾ ਘਰ ਪਾਉਂਦਾ ਪਿਆ ਹੈ, ਕਿਸੇ ਦਾ ਪਰਿਵਾਰ ਉਜਾੜ ਕੇ ਆਪਣੇ ਪਰਿਵਾਰ ਨੂੰ ਵਸਾਉਂਦਾ ਹੈ, ਆਪਣੇ ਪਰਿਵਾਰ ਨੂੰ ਸਮੇਟਦਾ ਹੈ, ਇਕੱਤਰ ਕਰਦਾ ਹੈ ਕਿ ਇਕੱਠੇ ਰਹੋ, ਦੂਜਿਆਂ ਦਾ ਉਜਾੜ ਕੇ ਰੱਖ ਦਿੱਤੇ। ਐਦਾਂ ਦੇ ਕਹਿੰਦੇ ਮੈਨੂੰ ਵਿਖਾਵਾ ਕਬੀਰ ਜੀ ਕਹਿੰਦੇ ਨਹੀਂ ਚਾਹੀਦਾ। ਜਹ ਨਾਹੀ ਹਰ ਕੋ ਨਾਉ, ਜਿੱਥੇ ਰੱਬ ਦਾ ਨਾਂ ਨਹੀਂ ਹੈ, ਰੱਬ ਦੀ ਬੰਦਗੀ ਨਹੀਂ ਹੈ, ਤਾਂ ਕਹਿੰਦੇ ਉਹ ਹਿਰਦਾ ਕੀ ਥਾਂ ਟਿਕਾਣਾ ਵੀ ਉਹ ਇਨਸਾਨੀਅਤ ਦੇ ਅੰਦਰ ਵੀ ਸਾੜਾ ਹੈ। ਕੁੰਨੇ ਹੇਠ ਜਲਾਈਐ ਬਾਲਣ ਸੰਧੈ ਥਾਏ। ਉਹਨੂੰ ਤਾਂ ਕਹਿੰਦੇ ਕੁੰਨੇ ਮਤਲਬ ਭੱਠੀ ਦੇ ਵਿੱਚ ਸਾੜ ਦੇਣਾ ਚਾਹੀਦਾ ਜਿਉਂਦੇ ਨੂੰ, ਕਿ ਜਿਹੜਾ ਬੰਦਾ ਇਤਨੀ ਬੇਈਮਾਨੀ ਕਰਕੇ ਆਪਣਾ ਘਰ-ਬਾਰ, ਆਪਣਾ ਕਿਰਤ ਕਾਰਜ, ਇਤਨੀਆਂ ਲੋਕਾਂ ਦੇ ਘਰ ਉਜਾੜ ਕੇ ਕਹਿੰਦੇ ਮੇਰਾ ਪਰਿਵਾਰ ਬੜਾ ਵਧੀਆ ਹੈ, ਇਤਨੀਆਂ ਮਹਿਲ ਮਾੜੀਆਂ ਢਾਹ ਕੇ ਇਹ ਕਿਸੇ ਦਾ ਖੂਨ ਨਿਚੋੜ ਰਿਹਾ, ਕਿਸੇ ਦੀ ਹੱਕ ਦੀ ਕਮਾਈ ਖਾ ਰਿਹਾ, ਕਿਸੇ ਦਾ ਘਰ ਖਾਂਦਾ ਪਿਆ, ਆਪਣੇ ਘਰ ਨੂੰ ਕਹਿੰਦਾ ਵੇਖੋ ਬੜੀ ਮਹਿਲ ਮਾੜੀ ਉੱਚੀ ਪਾ ਲਈ। ਕਬੀਰ ਜੀ ਕਹਿੰਦੇ ਨੇ ਐਸੀ ਮਹਿਲ ਮਾੜੀ ਨੂੰ ਤੇਰੀ ਨੂੰ ਅੱਗ ਲੱਗ ਜੇ। ਜੇ ਪਾਉਣਾ ਤਾਂ ਪਾ ਜ਼ਰੂਰ, ਤਾਂ ਕਹਿੰਦੇ ਤੇਰੇ ਨਾਲੋਂ ਤਾਂ ਬੇਸ਼ੱਕ ਰੁਤਬੇ ਨਹੀਂ ਨੇ ਅਤੇ ਉੱਚੀ ਮਹਿਲ ਮਾੜੀ ਨਹੀਂ ਹੈ, ਹੁਣ ਪ੍ਰਸ਼ਾਦਾ ਛਕ ਲਿਆ, ਸਵੇਰ ਦਾ ਸ਼ਾਮੀ ਦਾ ਫਿਰ ਕੋਈ ਪਤਾ ਨਹੀਂ, ਕਿਉਂਕਿ ਸਾਂਭਣ ਦੀ ਥਾਂ ਹੀ ਨਹੀਂ ਹੈ। ਅੱਤ ਦਾ ਮੀਂਹ ਪੈਂਦਾ, ਅੱਤ ਦੀ ਹਨੇਰੀ ਆਈ, ਕਿੱਥੇ ਸਾਂਭਣਗੇ ਝੁੱਗੀ ਦੇ ਵਿੱਚ। ਇਹਦੇ ਕਰਕੇ ਕੋਈ ਫਿਕਰ ਨਹੀਂ ਹੈ, ਰੱਬ ਨੇ ਹੁਣ ਦੇ ਦਿੱਤਾ, ਸ਼ਾਮ ਦਾ ਵੀ ਰੱਬ ਪ੍ਰਬੰਧ ਕਰ ਹੀ ਦੇਵੇਗਾ। ਜਿਹਨੇ ਪੈਦਾ, ਜਿਨ ਤੂੰ ਪੈਦਾਇਸ਼ ਕੀਆ ਸੋਈ ਦੇ ਆਧਾਰ, ਤੂੰ ਕਾਹੇ ਡੋਲੇ ਪ੍ਰਾਣੀਆਂ ਤੁਧ ਰਾਖੇਗਾ ਸਿਰਜਣਹਾਰ। ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ, ਜਿਹਨੇ ਪੈਦਾ ਕੀਤੇ ਨੇ ਰੱਬ ਉਹ ਸਭ ਨੂੰ ਰਿਜ਼ਕ ਦਿੰਦਾ। ਪਰ ਰੱਬ ਦੇ ਸਹਾਰੇ ਗੱਲ ਛੱਡਣੀ ਚਾਹੀਦੀ ਹੈ। ਕਬੀਰ ਜੀ ਕਹਿੰਦੇ ਨੇ ਇਹ ਜਦੋਂ ਆਪਣੇ ਹਿਸਾਬ ਦੇ ਨਾਲ ਚੜ੍ਹਦਾ ਤਾਂ ਉਦੋਂ ਫਿਰ ਇਹ ਆਪਣਾ ਵੀ ਬੇੜਾ ਗਰਕ ਕਰਦਾ ਅਤੇ ਦੁਨੀਆ ਦਾ ਵੀ ਕਰਦਾ। ਤਾਂ ਜਿਵੇਂ ਰੱਬ ਦੀ ਮੁਹੱਬਤ ਹੈ, ਰੱਬ ਦਾ ਪਿਆਰ ਹੈ, ਪਿਆਰ ਨੂੰ ਕਮਾ। ਰੱਬ ਦੇ ਪਿਆਰ ਨੇ ਤੇਰੇ ਦੇ ਵਿੱਚ ਉਹ ਰੰਗਤ ਲੈ ਕੇ ਆਉਣੀ ਹੈ। ਤੂੰ ਉਜੜ ਜਾਏ ਪਰ ਤੂੰ ਦੂਜਿਆਂ ਦਾ ਆਬਾਦ ਕਰੇਗਾ।
ਅੱਜ ਦਾ ਸਮਾਂ ਚੱਲਦਾ ਜੋ ਅੱਤ ਦਾ ਮੀਂਹ, ਅੱਤ ਦਾ ਪਾਣੀ ਆਇਆ, ਮੀਂਹ ਦਾ ਪਾਣੀ ਤਾਂ ਨਹੀਂ ਹੈ ਇਤਨਾ। ਚਲੋ ਉਹ ਜੋ ਵੀ ਹੈ, ਜੋ ਕੁਝ ਹੋ ਰਿਹਾ, ਜਿਹਨੇ ਕੀਤੀਆਂ ਨੇ ਭੁਗਤਣਗੇ, ਪਰ ਕਿਤਨੇ ਪਰਿਵਾਰਾਂ ਦੇ ਪਰਿਵਾਰ ਉਜੜੇ ਨੇ, ਜਿਨ੍ਹਾਂ ਨੇ ਸ਼ੌਂਕ ਦੇ ਨਾਲ ਆਪਣੇ ਘਰ ਪਰਿਵਾਰ ਹਰ ਕੋਈ ਪਾਉਂਦਾ, ਦੁੱਖ ਦੇ ਵਿੱਚ ਤਾਂ ਕੋਈ ਪਾਉਂਦਾ ਨਹੀਂ, ਸ਼ੌਂਕ ਦੇ ਨਾਲ। ਅਤੇ ਪਿੱਛੇ ਜੇ ਖਬਰ ਆ ਰਹੀ ਸੀ ਕਿ 1.5 ਕੁ ਸਾਲ ਦਾ ਬੱਚਾ ਹੈ ਜੋ ਪਾਣੀ ਦੇ ਵਿੱਚ ਰੁੜ ਕੇ ਕਾਫੀ ਦੂਰ ਚਲਿਆ ਗਿਆ, ਰੱਬ ਨੇ ਉਹਨੂੰ ਬਚਾ ਕੇ ਰੱਖਿਆ। ਬਾਕੀ ਦੁਨੀਆ ਕਿੰਨੀ ਰੁੜ ਗਈ ਹੈ ਕੋਈ ਪਤਾ ਨਹੀਂ। ਪਾਕਿਸਤਾਨ ਦੇ ਵਿੱਚ ਤਾਂ ਜਿਹੜਾ ਹੈ ਕਾਫੀ ਸੈਂਕੜੇ ਦੱਸੇ ਜਾ ਰਹੇ ਨੇ ਕਿ ਜਿਹੜੇ ਪਾਣੀ ਦੀ ਚਪੇਟ ਦੇ ਵਿੱਚ ਆ ਗਏ। ਪਰ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਨਾਨਕ ਨਾਮ ਲੇਵਾ ਜਿਹੜੀ ਸੰਗਤ ਹੈ ਨਾ, ਉਹ ਮੌਤ ਦੇ ਮੂੰਹ ਦੇ ਵਿੱਚ ਜਾ ਕੇ ਵੀ ਲੰਗਰ ਵਰਤਾਉਂਦੀ ਪਈ ਹੈ। ਹੁਣ ਲੰਗਰ ਜਾ ਰਹੇ ਨੇ, ਸੜਕ ਦਾ ਨਹੀਂ ਪਤਾ, ਪੂਰਾ ਜਿਹੜਾ ਟਰੈਕਟਰ ਜਿਹੜਾ ਹੈ ਉਹ ਪਾਣੀ ਦੇ ਵਿੱਚ ਡੁੱਬਿਆ ਪਿਆ, ਸੜਕ ਹੈ ਕਿੱਥੇ, ਰਸਤਾ ਹੈ ਕਿੱਥੇ, ਕੋਈ ਪਤਾ ਨਹੀਂ। ਆਪਣੀ ਜਾਨ ਨੂੰ ਤਲੀ 'ਤੇ ਰੱਖ ਕੇ ਫਿਰ ਵੀ ਲੰਗਰ ਲੈ ਕੇ ਜਾ ਰਹੇ ਨੇ। ਆਪਣੇ ਘਰ ਡੁੱਬੇ ਪਏ ਨੇ ਅਤੇ ਦੂਜਿਆਂ ਦੇ ਲਈ ਲੰਗਰ ਲੈ ਕੇ ਜਾ ਰਹੇ ਨੇ। ਇਹ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਸਾਨੂੰ ਬਖਸ਼ਿਆ ਹੋਇਆ ਹੈ। ਅਤੇ ਘਾਟ ਕੋਈ ਨਹੀਂ। ਜਿਹੜੇ ਇੱਥੇ ਇਹ ਮੁਹਿੰਮ ਚੱਲੀ ਹੈ, ਹੁਣ ਮੰਨ ਲਓ ਦੁੱਖ ਦੀ ਘੜੀ ਆਉਂ ਤਾਂ, ਪਰ ਇੱਥੋਂ ਕਿਹੜਾ ਹੋਰ ਜਿਹਨੇ ਦੁੱਖ ਦਾ ਪ੍ਰਗਟਾਵਾ ਨਹੀਂ ਕੀਤਾ। ਜਿਹੜੇ ਦੁਸ਼ਮਣ ਨੇ ਉਹ ਵੀ ਕਹਿੰਦੇ ਨੇ ਰੱਬਾ ਇੱਦਾਂ ਦਾ ਨਾ ਹੋਵੇ। ਇਹ ਆਈ ਵਾਰ ਪੰਜਾਬ 'ਤੇ ਹੁੰਦਾ, ਪਾਣੀ ਹੋਰ ਪਾਸੇ ਜਾਂਦਾ ਨਹੀਂ ਹੈ। ਇਹ ਬੇਸ਼ੱਕ ਜੋ ਵੀ ਖੇਡ ਹੈ, ਸਿਆਸੀ ਖੇਡ ਹੈ, ਜੋ ਵੀ ਹੈ, ਪਰ ਰੱਬ ਇੱਦਾਂ ਨਾ ਕਰੇ। ਜਿਨ੍ਹਾਂ ਨੇ ਘਰ ਪਰਿਵਾਰ ਬਣਾਏ, ਪਰਿਵਾਰਾਂ ਦੇ ਪਰਿਵਾਰ ਉਜੜ ਗਏ। ਇੱਕ ਮਾਂ ਰੋਂਦੀ ਪਈ ਸੀ, ਉਹ ਕਹਿੰਦੀ ਮੇਰਾ ਪੁੱਤ ਦੂਜਿਆਂ ਨੂੰ ਬਚਾ ਰਿਹਾ ਸੀ, ਦੂਜਿਆਂ ਨੂੰ ਬਚਾਉਂਦਾ ਬਚਾਉਂਦਾ ਆਪ ਹੀ ਰੁੜ ਗਿਆ। ਹੁਣ ਜਿਹਦਾ ਇਕੱਲਾ ਪੁੱਤ ਹੈ, ਛੋਟੇ ਛੋਟੇ ਬੱਚੇ ਨੇ, ਉਹਦਾ ਪਰਿਵਾਰ ਕੀ, ਉਹਦੀ ਤਾਂ ਦੁਨੀਆ ਹੀ ਉਜੜ ਗਈ। ਮਾਂ ਕਿਹਦੇ ਕੋਲ ਦੁੱਖ ਰੋਵੇ? ਪਤੀ ਮੇਰਾ ਨਹੀਂ ਹੈ, ਨੂੰਹ ਰਾਣੀ ਤੇ ਬੱਚੇ ਰਹਿ ਗਏ, ਕਿਹਦੇ ਕੋਲ ਦੁੱਖ ਰੋਵੇ? ਐਦਾਂ ਦਾ ਸਮਾਂ ਰੱਬ ਕਿਸੇ 'ਤੇ ਨਾ ਲੈ ਕੇ ਆਵੇ। ਹੁਣ ਇਹ ਸਾਡੇ ਲਈ ਮੰਨ ਲਓ ਇਹ ਹੈ, ਜਿੱਥੇ ਹੁਣ ਮੁਹਿੰਮ ਚੱਲਦੀ ਹੈ, ਜੋ ਵੀ ਸੇਵਕ ਪਿਆਰੇ ਸੇਵਾ ਕਰਦੇ ਨੇ, ਉੱਥੇ ਜਾ ਕੇ ਜਾਂ ਤਾਂ ਆਪਾਂ ਸੇਵਾ ਕਰੀਏ ਜਾਂ ਬਸ ਇੱਦਾਂ ਅਸੀਂ ਅੱਗੇ ਹੌਸਲਾ ਦੇ ਸਕਦੇ ਹਾਂ। ਸਾਡੀ ਸਮਰੱਥਾ ਇਤਨੀ ਹੈ, ਮਾਇਆ ਦਾ, ਰਾਸ਼ਨ ਪਾਣੀ ਦਾ, ਜੋ ਵੀ ਅਸੀਂ ਖਿਦਮਤ ਕਰ ਸਕਦੇ ਹਾਂ ਗੁਰੂ ਦੇ ਪਿਆਰਿਆਂ ਦੀ ਜ਼ਰੂਰ ਕਰੀਏ। ਰੱਬ ਇੱਦਾਂ ਦਾ ਸਮਾਂ ਕਿਸੇ 'ਤੇ ਨਾ ਲੈ ਕੇ ਆਵੇ।
ਇਹਦੇ ਨਾਲ ਸਾਡਾ ਦੁਆ ਕਰੀਏ। ਅਤੇ ਰੱਬ ਦੇ ਪਿਆਰਿਆਂ ਨੇ ਇੱਥੋਂ ਤੱਕ ਕਿ ਦਵਾਈ ਦੇ ਵੀ ਲੰਗਰ ਲਾਏ ਨੇ, ਮੈਡੀਸਨ ਦਵਾਈ ਉਹ ਵੀ ਲੈ ਕੇ ਪਹੁੰਚੇ ਨੇ ਗੁਰੂ ਕੇ ਪਿਆਰੇ। ਅਤੇ ਉਹ ਜਿਹੜੇ ਜਿੱਥੇ ਪਾਣੀ ਆਇਆ, ਉਹਨਾਂ ਨੇ ਆਪਣੇ ਮੱਝਾਂ ਗਾਵਾਂ ਵੀ ਛੱਤ 'ਤੇ ਚਾੜੀਆਂ ਨੇ, ਥਾਂ ਨਹੀਂ ਹੈ। ਇੱਦਾਂ ਦਾ ਸਮਾਂ ਮੰਨ ਲਓ ਨਾ ਆਵੇ। ਪਹਿਲਾਂ 47 ਦੇ ਵਿੱਚ ਆਇਆ, ਫਿਰ ਜਿਹੜਾ 88 ਦੇ ਵਿੱਚ ਆਇਆ ਅਤੇ ਫਿਰ ਬਾਅਦ ਦਾ 84 ਦੇ ਵਿੱਚ ਆਇਆ, ਆਹ ਹੁਣ 25 ਹੈ ਜੋ ਆਪਾਂ ਵੇਖਦੇ ਪਏ ਹਾਂ। ਪੜਦਾਦਿਆਂ ਨੇ ਵੇਖ ਲਿਆ, ਦਾਦਿਆਂ ਨੇ ਵੇਖ ਲਿਆ ਅਤੇ ਪਿਓਆਂ ਨੇ ਵੇਖ ਲਿਆ 84, ਅਤੇ ਹੁਣ ਆਹ ਸਮਾਂ। ਹਰ ਵਾਰ ਮੰਨ ਲਓ ਇਹ ਜਿਹੜਾ ਕੁਝ ਵਾਪਰਦਾ ਹੁੰਦਾ, ਇਸ ਪੰਜਾਬ 'ਤੇ ਹੁੰਦਾ। ਪਰ ਪੰਜਾਬ ਡੁੱਬਦਾ ਹੋਇਆ ਵੀ ਕਈਆਂ ਨੂੰ ਤਾਰ ਲੈਂਦਾ। ਜਿਨ੍ਹਾਂ ਦਾ ਸਭ ਕੁਝ ਡੁੱਬ ਗਿਆ ਨਾ, ਹੌਸਲਾ ਕਿੱਡਾ, ਉਹ ਕਹਿੰਦੇ ਰੱਬ ਨੇ ਜਾਨ ਬਖਸ਼ ਦਿੱਤੀ, ਇੰਨੀ ਬਹੁਤ ਹੈ। ਦੂਜੇ ਦੇ ਲਈ ਦੁਆਵਾਂ ਕਰਦੇ ਨੇ, ਕਹਿੰਦੇ ਇਹਨਾਂ ਦਾ ਡੁੱਬਿਆ ਕੀ, ਤਾਂ ਹੱਸਦੇ ਨੇ। ਪਰ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਨੂੰ ਸੋਝੀ ਇਤਨੀ ਦਿੱਤੀ ਹੈ, ਆ ਜਿਹੜਾ ਡੋਬਣ ਵਾਲਾ ਉਹ ਤਾਰ ਵੀ ਸਕਦਾ। ਤਾਂ ਫਿਰ ਆਬਾਦ ਕਰ ਦੇਗਾ। ਬੜੇ ਪਿਆਰੇ ਨੇ ਜਿਨ੍ਹਾਂ ਨੇ ਕਿਹਾ, ਜਿਹੜੇ ਬਾਂਹ ਫੜਨ ਵਾਲੇ ਨੇ, ਇਤਨੇ ਪਿੰਡ ਗੋਦ ਲਏ, ਇਤਨੇ ਘਰ ਗੋਦ ਲਏ, ਜਿਹੜੇ ਸੇਵਾ ਕਰਨ ਵਾਲੇ ਨੇ, ਸੇਵਾ ਬੜੀ ਕਰਦੇ ਪਏ ਨੇ। ਤਾਂ ਸਾਡਾ ਵੀ ਫਰਜ਼ ਬਣਦਾ ਕਿਤੇ ਨਾ ਕਿਤੇ ਅਸੀਂ ਵੀ ਸੇਵਾ ਕਰੀਏ। ਸਮਾਪਤੀ ਦਾ ਸਮਾਂ ਜੀ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।